ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅ, ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਦਿਨ ਚੱਲਦੇ ਪਏ ਨੇ, ਸ਼ਹੀਦੀਆਂ ਵਾਲੇ ਦਿਨ ਨੇ। ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਔਰੰਗਜ਼ੇਬ ਦੇ ਵੱਲੋਂ ਉਹਨਾਂ ਨੂੰ ਤਸੀਹੇ ਦੇ ਕੇ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ, ਤਾਂ ਉਹਨਾਂ ਦਾ ਸੀਸ ਲੈਣ ਵਾਸਤੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਉੱਥੇ ਪੁੱਜੇ। ਤਾਂ ਬਾਬਾ ਜੀਵਨ ਸਿੰਘ ਜੀ ਨੇ ਆਪਣੇ ਪਿਤਾ ਦਾ ਸੀਸ ਉੱਥੇ ਰੱਖ ਕੇ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਜਿਹੜਾ ਸੀਸ ਸੀ, ਉਹ ਚੁੱਕ ਕੇ ਦਿੱਲੀ ਤੋਂ ਆਨੰਦਪੁਰ ਸਾਹਿਬ ਪਹੁੰਚਾਇਆ। ਤੇ ਜਦੋਂ ਬਾਲ ਗੋਬਿੰਦ ਰਾਏ ਨੂੰ ਜਦੋਂ ਭੇਟ ਕੀਤਾ, ਤਾਂ ਉਸ ਟਾਈਮ ਤੇ ਬਾਲ ਗੋਬਿੰਦ ਰਾਏ ਨੇ ਬਾਬਾ ਜੀਵਨ ਸਿੰਘ ਜੀ ਨੂੰ ਛਾਤੀ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਹੋਣ ਦਾ ਜਿਹੜਾ ਖਿਤਾਬ ਦਿੱਤਾ ਤੇ ਆਖਿਆ ਕਿ ਇਹ ਜਿਹੜਾ ਕਾਰਜ ਭਾਈ ਜੈਤਾ ਜੀ ਤੁਸੀਂ ਕੀਤਾ ਏ, ਇਹ ਪੁੱਤਰਾਂ ਵਾਲਾ ਕਾਰਜ ਕੀਤਾ ਏ। ਪਰ ਇਹਨਾਂ ਦਿਨਾਂ ਦੇ ਵਿੱਚ ਇੱਕ ਹੋਰ ਮਸਲਾ ਖੜਾ ਕਰ ਦਿੱਤਾ ਏ, ਜੋ ਆਪਣੇ ਆਪ ਨੂੰ ਡਾਕਟਰ ਗੁਰਿੰਦਰ ਅਟਵਾਲ ਅਖਵਾਉਂਦਾ ਹੈ ਤੇ ਆਪਣੇ ਨਾਂ ਦੇ ਪਿੱਛੇ ਰੰਗਰੇਟਾ ਵੀ ਲਾਉਂਦਾ ਏ, ਪਰ ਅਜੇ ਤੱਕ ਉਹਨੇ ਕੋਈ ਇਹੋ ਜਿਹੀ ਕਰਤੂਤ ਨਹੀਂ ਕੀਤੀ ਕਿ ਜਿਹੜਾ ਉਹ ਆਪਣੇ ਨਾਂ ਦੇ ਪਿੱਛੇ ਰੰਗਰੇਟਾ ਲਾ ਸਕੇ। ਉਹਦੀਆਂ ਕਰਤੂਤਾਂ ਮਾੜੀਆਂ ਰਹੀਆਂ ਨੇ। ਦੋ ਸਮਾਜਾਂ ਦੇ ਵਿੱਚ ਪਾੜ ਹੁਣ ਤੱਕ ਉਹ ਪਾਉਂਦਾ ਆਇਆ ਏ। ਜੱਟ Majbi_Sikh ਤੇ ਜੱਟ ਨੂੰ ਉਹ ਲੜਾਉਂਦਾ ਆਇਆ ਏ। ਪਿੰਡਾਂ ਦੇ ਵਿੱਚ ਉਹਨੇ ਦੋ ਫਿਰਕਿਆਂ ਦੇ ਵਿੱਚ ਇੰਨਾ ਫਸਾਦ ਖੜਾ ਕਰ ਦਿੱਤਾ ਹੈ ਕਿ ਇਹ ਜਿਹੜੇ ਦੋ ਸਮਾਜ ਨੇ, Majbi_Sikh ਅਤੇ ਜੱਟ ਭਾਈਚਾਰਾ, ਆਪਸ ਦੇ ਵਿੱਚ ਗਹਿਰੀ ਅੱਖੀਂ ਇੱਕ ਦੂਜੇ ਨੂੰ ਵਹਿੰਦੇ ਨੇ। ਲੰਮੇ ਸਮੇਂ ਤੋਂ ਇਹਦੀਆਂ ਜਿਹੜੀਆਂ ਕਰਤੂਤਾਂ ਜਗਜ਼ਾਰ ਹੁੰਦੀਆਂ ਆਈਆਂ ਨੇ, ਪਰ ਇਸ ਟਾਈਮ ਤੇ ਇਹਨੇ ਇੱਕ ਹੋਰ ਜਿਹੜੀ ਕਰਤੂਤ ਘੋਲੀ ਏ, ਉਹ ਇਹ ਆ ਕਿ ਇੱਕ ਇਹਨੇ ਕੋਈ ਸੰਸਥਾ ਬਣਾਈ ਏ। ਉਹ ਸੰਸਥਾ ਆ, ਲਿਖਿਆ ਇਹਨੇ ਸਨਾਤਨੀ ਰੰਗਰੇਟਾ ਸਿੰਘ ਸੰਘ। ਇਹ ਜਿਹੜੀ ਸੰਸਥਾ ਇਹਨੇ ਬਣਾਈ ਆ ਕਿ ਜਿੰਨਾ ਵੀ ਰੰਗਰੇਟਾ ਸਮਾਜ ਨੂੰ ਇਹਨੇ ਸਨਾਤਨ ਦੇ ਨਾਲ ਜੋੜ ਦਿੱਤਾ ਹੈ। ਅਜੇ ਕਿ ਜੇ ਗੁਰਬਾਣੀ ਦੀ ਗੱਲ ਕਰੀਏ ਜਾਂ ਇਤਿਹਾਸ ਦੀ ਗੱਲ ਕਰੀਏ ਤੇ ਸਨਾਤਨ ਤੇ ਸਿੱਖ ਮਤ ਇਹ ਕੋਹਾਂ ਦੂਰ ਨੇ, ਕਿਉਂ ਜਿਹੜੀ ਗੁਰਮਤ ਹੈ ਇਹ ਸਨਾਤਨ ਤੋਂ ਕੋਹਾਂ ਦੂਰ ਹੈ। ਸਨਾਤਨ ਮਤ ਜਿਹੜੀ ਆ ਉਹਨਾਂ ਦੀ ਆਪਣੀ ਬ੍ਰਾਹਮਣਾਂ ਦੀ ਮੱਤ ਹੈ, ਉਹ ਆਪਣੀ ਬ੍ਰਾਹਮਣ ਮਤ ਅਨੁਸਾਰ ਜਿਹੜੇ ਕਾਰਜ ਕਰਦੇ ਨੇ, ਤੇ ਜਿਹੜਾ ਸਿੱਖ ਆ ਉਹ ਗੁਰਮਤ ਅਨੁਸਾਰ ਜਿਹੜੇ ਆਪਣੇ ਕਾਰਜ ਕਰਦਾ ਹੈ। ਪਰ ਇੱਥੇ ਇਹਨੇ ਕੁਝ ਹੀ ਹਰਕਤ ਕਰਕੇ ਰੰਗਰੇਟਾ ਸਮਾਜ ਨੂੰ ਸਨਾਤਨ ਦੇ ਨਾਲ ਜੋੜ ਦਿੱਤਾ ਹੈ। ਜੋ ਇਹ ਜਿਹੜੀ ਇਹਨੇ ਬੱਜਰ ਕੁਰਹਿਤ ਕੀਤੀ ਹੈ, ਉਹ ਨਾ ਸਹਾਰਨ ਯੋਗ ਹੈ।
ਗੱਲ ਸੁਣ ਗੁਰਿੰਦਰ ਡਾਕਟਰ, ਮੈਂ ਤੈਨੂੰ ਇੱਥੇ ਇੱਕ ਗੱਲ ਕਹਿਣੀ ਕਹਿ ਦੇਣੀ ਚਾਹੁੰਦਾ। ਤੈਨੂੰ ਮੈਂ ਕਈ ਵਾਰ ਛਿੱਤਰਾਂ ਤੋਂ ਬਚਾਇਆ, ਜਿਹੜੇ ਤੂੰ ਲੰਮੇ ਸਮੇਂ ਤੋਂ ਪੁੱਠੇ ਸਿੱਧੇ ਬਿਆਨ ਦਿੰਦਾ ਰਿਹਾ, ਤੈਨੂੰ ਮੈਂ ਕਈ ਵਾਰੀ ਛਿੱਤਰਾਂ ਤੋਂ ਬਚਾਉਂਦਾ ਆ ਰਿਹਾ, ਪਰ ਹੁਣ ਨਹੀਂ ਤੈਨੂੰ ਕਿਸੇ ਨੇ ਛਿੱਤਰਾਂ ਤੋਂ ਬਚਾਉਣਾ। ਤੈਨੂੰ ਤੇਰੇ ਸਮਾਜ ਨੇ ਉਹ ਛਿੱਤਰ ਮਾਰਨੇ ਈ ਕਿ ਜਿੰਨੀ ਵੀ ਤੇਰੀ ਉਮਰ ਆ, ਉਹ ਬਾਅਦ ਚ ਮੰਜੇ ਤੇ ਪਈ ਨਿਕਲ ਜਾਣੀ ਆ। ਤੇ ਇਸ ਕਰਕੇ ਬੰਦੇ ਦਾ ਬਣ ਜਾ ਪੁੱਤ, ਕਿ ਆ ਜੋ ਵੀ ਤੂੰ ਸਨਾਤਨ ਧਰਮ ਦੇ ਨਾਲ ਰੰਗਰੇਟਾ ਸ਼ਬਦ ਜੋੜ ਦਿੱਤਾ ਏ, ਇਹਨੂੰ ਬੰਦ ਕਰ ਦੇ। ਤੈਨੂੰ ਮੈਂ ਫੋਨ ਵੀ ਕੀਤਾ ਸੀ, ਤੈਨੂੰ ਸਮਝਾਉਣ ਦੀ ਮੈਂ ਕੋਸ਼ਿਸ਼ ਵੀ ਕੀਤੀ ਸੀ, ਤੇ ਤੂੰ ਗਾੜੀਓਂ ਪਤਾ ਮੈਨੂੰ ਕੀ ਕਿਹਾ ਕਿ ਮੈਂ ਤੈਨੂੰ ਜਵਾਬ ਦੇਣੀ ਆ, ਮੈਂ ਕੋਰਟ ਨੂੰ ਜਵਾਬ ਦਿਆਂ, ਤੂੰ ਮੇਰੇ ਤੇ ਕੇਸ ਕਰ। ਕੋਰਟ ਦੇ ਵਿੱਚ ਤੇ ਅਸੀਂ ਬਾਅਦ ਚ ਜਾਵਾਂਗੇ, ਪਹਿਲੋਂ ਪੁਰਾਤਨ ਜੋ ਨਿਹੰਗ ਸਿੰਘ ਜੋ ਸਿੰਘ ਕਰਦੇ ਆਏ ਨੇ, ਉਹਦੇ ਮੁਤਾਬਕ ਤੈਨੂੰ ਉਹ ਤੇਰਾ ਸੋਧਾ ਲਾਵਾਂਗੇ। ਤੈਨੂੰ ਪਤਾ ਲੱਗ ਜਾਊਗਾ ਕਿ ਇਹ ਜਿਹੜੀਆਂ ਪੁੱਠੀਆਂ ਸਿੱਧੀਆਂ ਜਿਹੜੀਆਂ ਹਰਕਤਾਂ ਤੂੰ ਕਰਦਾ ਆ ਰਿਹਾ ਹੈ। ਪਹਿਲਾਂ ਤੂੰ ਜੱਟ ਮਜਬੀ ਸਿੱਖ ਨੂੰ ਲੜਾ ਦਿੱਤਾ, ਹੁਣ ਤੂੰ ਸਾਡੇ ਸਮਾਜ ਦੇ ਵਿੱਚ ਹੀ ਤੂੰ ਇਹ ਪਾੜਾ ਪਾ ਦਿੱਤਾ ਏ। ਔਰ ਇੱਕ ਗੱਲ ਤੈਨੂੰ ਹੋਰ ਇੱਥੇ ਮੈਂ ਕਹਿ ਦਵਾਂ, ਤੈਨੂੰ ਚੇਤਾਵਨੀ ਵੀ ਆ ਕਿ ਤੂੰ ਮਜਬੀ ਸਿੱਖ ਸਮਾਜ ਦਾ ਨਾਂ ਨਹੀਂ ਵਰਤਣਾ ਤੇ ਮਜਬੀ ਸਿੱਖਾਂ ਦੇ ਜਿੰਨੇ ਵੀ ਸ਼ਹੀਦ ਯੋਧੇ ਹੋਏ ਨੇ, ਉਹਨਾਂ ਦਾ ਨਾਂ ਨਹੀਂ ਵਰਤਣਾ। ਬਾਕੀ ਜਿੱਥੇ ਖੇਹ ਖਾਣੀ ਤੂੰ ਖਾ, ਅਸੀਂ ਨਹੀਂ ਤੈਨੂੰ ਰੋਕਦੇ, ਕਿਉਂਕਿ ਤੇਰੀ ਕਰਤੂਤ ਵੀ ਇਹੋ ਜਿਹੀ ਆ। ਪਤਾ ਨਹੀਂ ਤੂੰ ਕਿਹੜੀ ਨਸਲ ਦਾ ਹੈ, ਮੈਨੂੰ ਮੈਨੂੰ ਤਾਂ ਸ਼ੱਕ ਪੈਂਦਾ ਤੂੰ ਮਜਬੀ ਸਿੱਖ ਹੈ ਹੀ ਨਹੀਂ ਆ। ਤੂੰ ਆਪਣੇ ਆਪ ਦੇ ਪਿੱਛੇ ਤੂੰ ਮਜਬੀ ਸਿੱਖ ਲਾਈ ਫਿਰਦਾ ਹੈ, ਕਿਉਂਕਿ ਪਿੱਛੇ ਜੇ ਤੇਰੀਆਂ ਉਹ ਕਿਸੇ ਜ਼ਿਮੀਂਦਾਰਾਂ ਨੇ ਤੇਰੀਆਂ ਵੀਡੀਓ ਵੀ ਵਾਇਰਲ ਕੀਤੀਆਂ ਸੀ ਕਿ ਇਹ ਵੀ ਪਤਾ ਨਹੀਂ ਉਹਦੀ ਹੈਗਾ ਏ। ਚਲੋ ਮੈਂ ਕੀ ਦੱਸਾਂ, ਕਿਉਂਕਿ ਜਿਹੜੀ ਮੇਰੀ ਵੀਡੀਓ ਆ ਧੀਆਂ ਭੈਣਾਂ ਨੇ ਵੀ ਵੇਖਣੀ ਏ। ਇਸ ਕਰਕੇ ਤੈਨੂੰ ਅਸੀਂ ਕਹਿੰਦੇ ਆ ਕਿ ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਹਰਕਤਾਂ ਕਰਨੀਆਂ ਬੰਦ ਕਰ ਦੇ। ਚੰਦ ਵਿਊਆਂ ਦੀ ਖਾਤਰ ਤੂੰ ਇਹ ਜਿਹੜੀਆਂ ਚੀਜ਼ਾਂ ਕਰਦਾ ਏ, ਇਹ ਬੰਦ ਕਰ ਦੇ। ਔਰ ਇੱਕ ਗੱਲ ਹੋਰ ਤੈਨੂੰ ਮੈਂ ਇੱਥੇ ਦੱਸਣੀ ਚਾਹੁੰਦਾ ਏ ਕਿ ਜਦੋਂ ਤੂੰ ਐਲਾਨ ਕੀਤਾ ਸੀ ਕਿ ਮੈਂ ਦਸ ਹਜ਼ਾਰ ਬੰਦੇ ਦੇ ਨਾਲ ਅੰਮ੍ਰਿਤ ਪਾਨ ਕਰਾਂਗਾ, ਕਰੋਨਾ ਕਾਲ ਆ ਗਿਆ, ਪਤਾ ਨਹੀਂ ਤੇਰੇ ਗਲ ਦੇ ਵਿੱਚ ਕਿਹਨੇ ਫਾਹ ਪਾਇਆ ਸੀ, ਤੂੰ ਚੋਰੀ ਛੁਪੇ ਪਤਾ ਨਹੀਂ ਤੂੰ ਅੰਮ੍ਰਿਤ ਪਾਨ ਕੀਤਾ ਕਿ ਨਹੀਂ ਵੀ ਕੀਤਾ, ਕਿਉਂਕਿ ਤੂੰ ਕਿਹੜੀ ਵੀਡੀਓ ਕੋਈ ਵਾਇਰਲ ਕੀਤੀ ਏ। ਤੇ ਤੂੰ ਉਸ ਟਾਈਮ ਤੇ ਬਾਣਾ ਪਾ ਲਿਆ, ਸ੍ਰੀ ਸਾਹਿਬ ਪਾ ਲਈ ਕਿ ਮੈਂ ਜੀ ਖਾਲਸਾ ਸੱਜ ਗਿਆ। ਤੇ ਫਿਰ ਚੰਦ ਕੁ ਦਿਨਾਂ ਦੇ ਵਿੱਚ ਨਾ ਤੇ ਤੇਰਾ ਬਾਣਾ ਨਜ਼ਰ ਆਇਆ ਤੇ ਨਾ ਹੀ ਤੇਰੇ ਸਰੀਰ ਤੇ ਉਹ ਕਕਾਰ ਨਜ਼ਰ ਆਏ। ਤੂੰ ਦਾੜ੍ਹੀ ਕੱਟ ਕੇ ਦਾੜ੍ਹੀ ਰੰਗਣੀ ਸ਼ੁਰੂ ਕਰ ਦਿੱਤੀ। ਕੀ ਇਹ ਤੇਰੀਆਂ ਕਰਤੂਤਾਂ ਮਜਬੀ ਸਿੱਖਾਂ ਵਾਲੀਆਂ ਨੇ? ਮਜਬੀ ਸਿੱਖ ਜਿਹੜਾ ਹੁੰਦਾ ਨਾ, ਆਪਣੇ ਮਜਬ ਦਾ ਪੱਕਾ ਹੁੰਦਾ ਏ, ਤੇਰੇ ਵਾਂਗੂ ਦੋਗਲਾ ਤੇ ਕਮੀਨਾ ਨਹੀਂ ਹੁੰਦਾ। ਤੂੰ ਯਾਰ ਇਹ ਬੰਦੇ ਦੇ ਆਪਣੇ ਰਾਈਟ ਆ, ਉਹਨੇ ਕਿਹੜੀ ਪਾਰਟੀ ਦੇ ਨਾਲ ਜਾਣਾ ਹੈ, ਕਿਹੜੀ ਪਾਰਟੀ ਨੂੰ ਉਹਨੇ ਸਪੋਰਟ ਕਰਨੀ ਆ ਜਾਂ ਕਿਹੜੇ ਧਰਮ 'ਚ ਜਾਣਾ। ਤੂੰ ਜਿੱਥੇ ਮਰਜ਼ੀ ਖੇ ਖਾਣੀ ਆ ਖਾ, ਤੂੰ ਬੀਜੇਪੀ ਬੀਜੇਪੀ ਨੂੰ ਸਪੋਰਟ ਕਰਨੀ ਤੂੰ ਕਰ, ਅਸੀਂ ਨਹੀਂ ਤੈਨੂੰ ਰੋਕਦੇ, ਪਰ ਤੂੰ ਰੰਗਰੇਟਾ ਸ਼ਬਦ ਦਾ ਪ੍ਰਯੋਗ ਕਰਨਾ ਬੰਦ ਕਰ ਦੇ, ਮਜ਼੍ਹਬੀ ਸਿੱਖ ਸਮਾਜ ਦਾ ਸਹਾਰਾ ਲੈਣਾ ਬੰਦ ਕਰ ਦੇ। ਔਰ ਮੈਂ ਇੱਥੇ ਇੱਕ ਗੱਲ ਹੋਰ ਵੀ ਕਵਾਂ ਕਿ ਜਿਹੜੇ ਡਾਕਟਰ ਗੁਰਿੰਦਰ ਸਿੰਘ ਅਟਵਾਲ ਦੇ ਹੱਕ ਦੇ ਵਿੱਚ ਵੀਡੀਓ ਪਾਉਂਦੇ ਸੀ, ਆ ਵੇਖ ਲਓ ਇਹਦੀਆਂ ਕਰਤੂਤਾਂ ਵੇਖ ਲਓ। ਮੈਂ ਤਾਂ ਸ਼ੁਰੂ ਤੋਂ ਕਹਿੰਦਾ ਆਇਆ ਕਿ ਇਹ ਤੁਹਾਡੇ ਸਮਾਜ ਦਾ ਨਹੀਂ ਜੋ ਹੈਗਾ ਤੇ ਨਾ ਹੀ ਇਹਨੇ ਤੁਹਾਡੇ ਸਮਾਜ ਦਾ ਬਣਨਾ ਜੋ। ਤੇ ਹੁਣ ਤੇ ਹੁਣ ਜਿਹੜਾ ਇਹਦੇ ਹੱਕ ਚ ਆਊਗਾ ਨਾ, ਉਹਦੇ ਵਾਸਤੇ ਵੀ ਲੱਖ ਲਾਹਨਤ, ਇਹਦੇ ਵਾਸਤੇ ਤਾਂ ਹੈਗੀ ਹੈਗੀ ਆ। ਸੋ ਲਾਸਟ ਦੇ ਵਿੱਚ ਫਿਰ ਇੱਕ ਚੇਤਾਵਨੀ ਆ, ਬੰਦੇ ਦਾ ਪੁੱਤ ਬਣ ਜਾ ਕਿ ਦੋ ਸਮਾਜਾਂ ਦੇ ਵਿੱਚ, ਸਨਾਤਨ ਧਰਮ ਦੇ ਵਿੱਚ ਤੇ ਮਜ਼੍ਹਬੀ ਸਿੱਖ ਸਮਾਜ ਦੇ ਵਿੱਚ ਪਾੜਾ ਨਾ ਪਾ। ਜਿਹੜਾ ਤੇਰੀ ਜਿਹੜੀ ਕਰਤੂਤ ਹੈ, ਇਹ ਲੜਾਉਣ ਵਾਲੀ ਕਰਤੂਤ ਹੈ। ਪਹਿਲਾਂ ਤੂੰ ਜੱਟ ਮਜ਼੍ਹਬੀ ਸਿੱਖ ਨੂੰ ਲੜਾ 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 ਕੇ ਮਾਰ ਦਿੱਤਾ, ਹੁਣ ਤੂੰ ਇੱਧਰ ਲੜਾ ਲੜਾ ਕੇ ਮਾਰੇਂਗਾ। ਤੈਨੂੰ ਚੈਨ ਆਉਂਦਾ ਹੀ ਨਹੀਂ ਆ। ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ, ਛਾਤੀ ਤੇ ਹੱਥ ਐ ਮਾਰਦਾ ਜਿੱਦਾਂ ਮੈਨੂੰ ਮੈਂ ਹੁਣ ਕੁਝ ਹੋਰ ਮੂੰਹੋਂ ਕੋਈ ਨਿਕਲ ਚੱਲਿਆ ਸੀ। ਸੋ ਇਸ ਕਰਕੇ ਮੈਂ ਮਜ਼੍ਹਬੀ ਸਿੱਖ ਸਮਾਜ ਦੇ ਅੱਗੇ ਬੇਨਤੀ ਕਰਦਾ ਕਿ ਜਿਹੜਾ ਵੀ ਬੋਲਦਾ ਏ ਉਹ ਵੀਡੀਓ ਪਾਵੇ ਤੇ ਇਹਦੀ ਨਿਖੇਧੀ ਕਰੇ, ਜਿਹੜੀ ਇਹਨੇ ਕਰਤੂਤ ਕੀਤੀ ਹੈ, ਜਿਹੜਾ ਇਹਨੇ ਇੱਕ ਪੋਸਟਰ ਜਾਰੀ ਕੀਤਾ, ਜਿਹੜੀ ਇਹਨੇ ਇੱਕ ਸੰਸਥਾ ਬਣਾਈ ਹੈ। ਪਹਿਲਾਂ ਤਾਂ ਇੱਕ ਸਿੰਘ ਸੈਨਾ ਸਿੰਘ ਸੈਨਾ ਦਾ ਇਹ ਕੋਈ ਰਾਸ਼ਟਰੀ ਪ੍ਰਧਾਨ ਬਣਿਆ ਸੀ, ਉਹ ਉੱਥੇ ਨਹੀਂ ਵੀ ਰਿਹਾ। ਇੱਕ ਇਹਨੇ ਹੋਰ ਸੰਸਥਾ ਬਣਾਈ ਸੀ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਨਾਂ ਤੇ, ਇਹ ਉੱਥੇ ਵੀ ਨਹੀਂ ਰਿਹਾ। ਇਹ ਕਿਤੇ ਵੀ ਨਹੀਂ ਟਿਕਣ ਵਾਲਾ ਹੈਗਾ। ਸਿਰਫ ਇਹ ਚਾਰ ਪੈਸਿਆਂ ਦੀ ਖਾਤਰ ਕਦੀ ਭੁੜਕ ਕੇ ਕਿਤੇ, ਕਦੀ ਭੁੜਕ ਕੇ ਕਿਤੇ, ਸਿਰਫ ਤਿੰਨ ਤੂੰ ਮੁੱਖ ਪੈਸਾ। ਔਰ ਤੂੰ ਜਦੋਂ ਨਵਾਂ ਨਵਾਂ ਆਇਆ ਹਾਂ, ਤੂੰ ਕਹਿੰਦਾ ਮੇਰੇ ਤੋਂ ਲਗਜ਼ਰੀ ਗੱਡੀਆਂ ਨੇ, ਮੇਰੇ ਕੋਲ ਇੰਨੀ ਜ਼ਮੀਨ ਹੈ, ਉਹ ਵੀ ਤੇਰਾ ਭਾਂਡਾ ਹੀ ਭੰਨ ਦਿੱਤਾ ਸੀ। ਨਾ ਤੇਰੇ ਕੋਲ ਕੋਈ ਲਗਜ਼ਰੀ ਗੱਡੀ ਸੀ ਤੇ ਨਾ ਤੇਰੀ ਜ਼ਮੀਨ ਸੀ। ਤੇ ਜਿਹੜਾ ਤੂੰ ਕਹਿੰਦਾ ਮੈਂ ਇੱਕ ਲੱਖ ਪੱਚੀ ਹਜ਼ਾਰ ਪਤਾ ਨਹੀਂ ਚਾਲੀ ਹਜ਼ਾਰ ਦੀ ਨੌਕਰੀ ਛੱਡੀ, ਉਹ ਵੀ ਅਸੀਂ ਭਾਂਡਾ ਤੇਰਾ ਭੰਨ ਦਿੱਤਾ। ਕੋਈ ਤੂੰ ਨੌਕਰੀ ਨਾਕਰੀ ਤੇ ਨਹੀਂ, ਸਿਰਫ ਬੀਜੇਪੀ ਦਾ ਇੱਕ ਮੰਤਰੀ ਸੀ ਜੇਪੀ ਨੱਡਾ, ਉਹਨੇ ਤੈਨੂੰ ਰੱਖਿਆ ਸੀ ਤੇ ਉਹਦੇ ਜਦੋਂ ਤੇਰੀਆਂ ਕਰਤੂਤਾਂ ਵੇਖੀਆਂ ਤੇ ਤੈਨੂੰ ਉਹਨੇ ਕੱਢ ਕੇ ਬੰਨੇ ਮਾਰਿਆ, ਠੀਕ ਹੈ। ਇਸ ਕਰਕੇ ਤੂੰ ਸ਼ੁਰੂ ਤੋਂ ਹੀ ਮਜ਼੍ਹਬੀ ਸਿੱਖ ਸਮਾਜ ਨੂੰ ਗੁੰਮਰਾਹ ਕਰਦਾ ਆਇਆ ਏ ਤੇ ਹੁਣ ਵੀ ਤੂੰ ਗੁੰਮਰਾਹ ਕਰਨ ਡਿਆ। ਤੇ ਮੈਂ ਮਜ਼੍ਹਬੀ ਸਿੱਖ ਸਮਾਜ ਦੇ ਉਹਨਾਂ ਭੋਲੇ ਭਾਲੇ ਲੋਕਾਂ ਨੂੰ ਬੇਨਤੀ ਕਰਦਾ, ਇਹਦੀਆਂ ਚਾਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਇਹ ਕਰਾਉਣਾ ਕੀ ਚਾਹੁੰਦਾ ਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।